ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਨਵੇਂ ਬਲੌਗ ਦੇ ਵਿੱਚ। ਬਲੌਗ ਬਹੁਤ ਟਾਈਮ ਬਾਅਦ ਬਣਾਉਣ ਬਣਾਉਣ ਲੱਗੇ ਹਾਂ ਆਪਾਂ। ਖੇਤ ਤੁਰੇ ਫਿਰਦੇ ਆ, ਮੌਸਮ ਹੋਇਆ ਪਿਆ ਖਰਾਬ, ਆਲੂਆਂ ਦੀ ਪਟਾਈ ਟਾਵੀਂ ਟਾਵੀਂ ਚੱਲੀ ਆ ਤੇ ਵੇਲਾਂ ਬੂਲਾਂ ਵੱਢੀ ਜਾਂਦੇ ਆ ਲੋਕ, ਤੇ ਮੌਸਮ ਬਾਹਲਾ ਵਧੀਆ ਨੀਗਾ, ਖਰਾਬ ਹੋਇਆ ਪਿਆ ਵਾ, ਕਣੀਆਂ ਵੀ ਪੈ ਜਾਂਦੀਆਂ, ਕਿਤੇ ਹਟ ਜਾਂਦੀਆਂ ਵਾ। ਤੇ ਆਪਾਂ ਫਿਰ ਆਪਣੇ ਗੰਨਾ ਪੀੜਨ ਦੀ, ਗੁੜ ਬਣਾਉਣ ਦੀ ਤਿਆਰੀ ਕਰੀ ਜਾਂਦੇ ਆ ਤੇ ਸਮਾਨ ਸਮੂਨ ਫਿੱਟ ਕਰਦੇ ਆ। ਕੱਲ੍ਹ ਦੇ ਲੱਗੇ ਹੋਏ ਆ, ਪਰਸੋਂ ਦੇ। ਅੱਜ ਪਾਤਾ ਆਪਾਂ ਤੰਬੂ ਉੱਤੇ, ਚੁਰਾਂ ਦੇ ਉੱਤੇ ਪਾਇਆ ਵਾ ਵੀ ਰਾਤ ਨੂੰ ਤਰੇਲ ਪੈਂਦੀ ਹੈ ਜਾਂ ਮੀਂਹ ਕਣੀ ਦੇ ਵਿੱਚ ਹਵਾ ਪੈਂਦੀ ਹੈ ਚਾਰੇ ਪਾਸਿਓਂ, ਚੁਰਾਂ ਨੂੰ ਨਹੀਂ ਲੱਗਦੀ ਗੀ। ਆਹ ਕੜਾਹਾ ਲਿਆਂਦਾ ਯਾਰ ਕਿ ਆਪਾਂ ਇੱਕ ਨਵਾਂ, ਤੇ ਇੱਧਰ ਸਾਰਾ ਮਟੀਰੀਅਲ ਫਿਟਿੰਗ ਕਰਤੀ ਅੱਜ। ਤੰਬੂ ਦੀ ਫਿਟਿੰਗ ਬਹੁਤ ਘੈਂਟ ਹੋਈ ਫਿਰ ਤੂੰ ਅੱਜ। ਅੱਜ ਫਿਰ ਮੈਂ ਆਇਆ ਨਾ, ਫਿਰ ਤੁਸੀਂ ਤਾਂ ਕੀਤਾ ਹੀ ਕੁਛ ਨਹੀਂ ਦੋ ਦਿਨਾਂ ਦਾ, ਹਨਾ? ਤੇ ਕੜਾਹੇ ਕੜੂਹੇ ਕਰਦੇ ਆ ਫਿੱਟ, ਚੁਰਾਂ ਕੱਢ ਲੀਆਂ। ਇੱਧਰ ਝੋਕਾ ਲਾਉਣ ਵਾਲਾ ਪ੍ਰੋਗਰਾਮ ਆਹ, ਚੁਰ ਤੇ ਗੁੜ ਬਣਨਾ ਵਾ, ਉਧਰ ਰੋਹ ਤੱਤਾ ਹੋਊਗਾ।
ਏਸੀ ਦੀ ਮੜੀ ਜੀ ਆਪਾਂ ਸੈੱਟ ਕਰਦੇ ਆਂ।
ਲੈ ਫੜ ਤੇਸੀ। ਹੈਂ, ਸਰੀਆ ਨਹੀਂ ਲੱਭਿਆ, ਸਰੀਆ ਤਾਂ ਮੰਗਾਉਣਾ ਪੈਣਾ ਸ਼ਹਿਰੋਂ। ਵੱਡਾ ਹਰਾ ਪਿਆ ਵਾ, ਉਹ ਟੋਟਾ ਵੱਢਣਾ ਪਊਗਾ ਇੱਕ।
ਇੱਕ ਮਿੰਟ ਦੇਖਦਾ। ਨਹੀਂ, ਆਪਾਂ ਇਹ ਕਰਕੇ ਦੇਖਿਆ, ਤਰਾਮ ਟੁੱਟਿਆ ਹੋਇਆ ਸੀ, ਚੌਂਕਦਾ ਸੀ ਉਧਰ ਨੂੰ।
ਫਿਰ ਤੂੰ ਕਹਿੰਦਾ ਚੁਰ ਡੂੰਘੀ ਹੋ ਗਈ।
ਚਲੋ।
ਇੱਟਾਂ ਲਾਉਣੀਆਂ ਮੈਂ ਵਿੱਚ।
ਪਾਸਾ ਬਦਲ ਕੇ ਦੇਖਿਆ। ਠੀਕ ਆ। ਇੱਥੇ ਅੱਡੇ।
ਹੁਣ ਇਹ ਤੇਸੀਆਂ ਲਾ ਨਾਲ ਲਾ- ਇੱਟਾਂ ਘੜ ਘੜ ਲਾਊਗਾ, ਉੱਤੇ ਪਾਊਗਾ ਗਾਰਾ।
ਅੱਛਾ।
ਫਿਰ ਤੂੰ ਦਾ ਵਹਿਮ ਕੱਢਣਾ ਹੁਣ ਅੱਜ ਜਿੰਨੀ ਰੀਝ ਨਾਲ ਇੱਟਾਂ ਲਾਊਗਾ, ਖਰੀ ਪਰਸੋਂ ਚੌਥੇ ਨੂੰ ਚੱਕਣੀਆਂ ਪੈਣੀਆਂ ਕਿ ਨਹੀਂ ਓਏ? ਹਾਂ, ਤਾਂ ਬਾਲਣ ਤੋਂ ਪਤਾ ਲੱਗਣਾ ਸੀ ਔਰ ਕਿੰਨੀ ਕੁ ਭਰਦੀ ਆ। ਸਮਾਨ ਰੈਡੀ ਆ, ਕਣੀਆਂ ਫੇਰ ਲੱਗ ਗਈਆਂ ਪੈਣ। ਖੜਕਾ ਦੇਖੋ ਸੁਣਦਾ, ਕੜਕ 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 ਹੁੰਦੀ ਆ। ਇਹ ਤਾਂ ਉਹ ਆ ਚੁਰ ਫੋਲਣ ਵਾਲਾ ਵਾ, ਅੱਗ ਫੋਲਣ ਵਾਲਾ ਵਾ। ਇੱਧਰ ਘਲਾੜਾ ਆਪਣਾ ਤੇ ਇੰਜਣ ਕਰਤਾ ਫਿੱਟ। ਨਾਲ ਹੈਗੀ ਆ ਮੋਟਰ ਆ ਟੱਬ ਥੱਲੇ। ਲਾਈਟ ਵਾਹਵਾ ਆਉਂਦੀ ਆ ਕੀ, ਮੋਟਰ ਵੀ ਚੱਲੂਗੀ ਲਾਈਟ ਜਦੋਂ ਹੋਇਆ ਕਰੂਗੀ, ਨਹੀਂ ਫਿਰ ਇੰਜਣ ਤਾਂ ਹੈਗਾ ਵਾ, ਉਹ ਤਾਂ ਟੈਂਕੀ ਆ ਇਹਦੀ। ਆ ਪਾਣੀ ਵਾਲਾ ਪ੍ਰੋਗਰਾਮ ਆ। ਕਣੀਆਂ ਹੋ ਗਈਆਂ ਵਾਹਵਾ। ਇੱਧਰ ਘਲਾੜਾ ਵਾ, ਇਹਨੂੰ ਪੈਪ ਪੂਪ ਪਾ ਕੇ ਇੱਥੋਂ ਬਾਲਟੀ ਰੱਖਾਂਗੇ ਮੂਹਰੇ ਇਹਦੇ ਰੋਹ ਵਾਸਤੇ, ਤੇ ਇੱਧਰ ਰੱਖਾਂਗੇ ਇੱਕ ਡਰਮ, ਇੱਥੇ ਰੋਹ ਆਊਗਾ, ਇੱਥੋਂ ਪੀਪੇ ਭਰ ਕੇ ਆਪਾਂ ਪਾ ਲਾਂਗੇ ਇੱਧਰ ਕੜਾਹੇ 'ਚ। ਹਜੇ ਤਾਂ ਫਿਰ ਆਪਣਾ ਇਹੀ ਚੱਲਦਾ ਕੰਮ। ਕਰਤਾ ਕੰਮ।
ਇਹਨਾਂ ਤਾਂ ਹੁੰਦਾ ਹੀ ਹੁੰਦਾ ਤਾਂ ਇਹ ਤਾਂ ਕਰਨਾ ਹੀ ਪੈਂਦਾ।
ਨਾ ਹੁਣ ਤੂੰ ਨੱਪੀ ਖੜਾ ਵਾ ਇਹਨੂੰ ਵੀ ਬਾਹਰ ਨੂੰ ਨਿਕਲ ਜੇ।
ਮੈਂ ਤਾਂ ਕੋਈ ਸਿੱਧੀ ਗੱਲ
ਕਿਉਂ ਕਰਤਾ ਪਾਸ ਹੁਣ ਤੂੰ ਬਸ ਹੈ ਨਹੀਂ ਤੇਰੇ ਚ ਕਲਾਮੂਤ।
ਸਿੱਧੀ ਗੱਲ ਆ ਦੋ।
ਮੈਂ ਤਾਂ ਕਿਹਾ ਕਲਾਮੂਤ ਨਾਲ ਭਰਿਆ ਹੋਇਆ ਵਾ ਤੂੰ ਓਏ।
ਓਏ ਉਹ ਭੈਣ ਮੂੰਹ ਮੂੰਹ ਚੱਕਿਆ ਗਿਆ ਨਾ।
ਮੂੰਹ ਤੇ ਚੱਕਿਆ ਜਾਣਾ ਸੀ ਉਹ ਭੈਣ ਡਾਵਾਂ ਡੋਲ ਜਿਹਾ ਹੋਇਆ ਫਿਰਦਾ ਸਰੀਆ। ਆਹ ਲਾਉਣੇ ਫਿਰ ਤੂੰ ਹੁਣ ਇੱਟਾਂ ਚੋਰ ਉੱਚੀ ਕਰਨੀ ਆ ਕਹਿੰਦੇ, ਨਹੀਂ ਹਟਦੇ ਇਹ। ਉਧਰ ਮੌਸਮ ਖਰਾਬ ਹੋਇਆ ਪਿਆ ਵਾ, ਪਰਸੋਂ ਨੂੰ ਆਪਾਂ ਘਲਾੜਾ ਚਲਾਉਣਾ ਯਾਰ। ਹੈ ਫਿਰ ਤੂੰ
ਨਹੀਂ ਨਹੀਂ, ਮੌਸਮ ਤੋਂ
ਹੂੰ ਮੇਰਾ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਕੜੀਆਂ ਪੈਂਦੀਆਂ ਵਾ, ਠੰਡ ਲੱਗੀ ਜਾਂਦੀ ਆ। ਬੰਦੇ ਆਪਣੇ ਭੱਜ ਗਏ, ਭਿੱਜੀ ਜਾਂਦੇ ਆ, ਮਤਲਬ ਉਹ ਨਹੀਂ ਆਉਂਦੇ। ਇੱਧਰ ਆਪਣੇ ਬੰਦੇ ਕਮਾਲ ਘਟਦੇ ਆ ਬਈ, ਤਿੰਨ ਬੰਦੇ ਹੀ ਆ ਅੱਜ ਤਾਂ। ਥੋੜਾ ਜਿਹਾ ਕੰਮ ਹਜੇ ਚਲਾਵਾਂਗੇ ਆਪਾਂ। ਖੋਰੀ ਸਾਡੀ ਭਿੱਜੀ ਜਾਂਦੀ ਆ, ਤਰਪਾਲ ਦਿੱਤੀ ਹੋਈ ਆ ਇੱਧਰ ਬਈ। ਤੇ ਬੱਦਲ ਬਾਈ ਪੂਰੀ ਫੁੱਲ ਆ। ਇੱਧਰ ਪਿਆਜ਼ ਲਾਏ ਹੋਏ ਆ ਆਪਣੇ, ਥਾਂ ਕਰ ਲਈ ਰੱਖ ਲਿਆ, ਮਿਹਨਤ ਹੋਊਗੀ ਇੱਥੇ ਕਿਉਂਕਿ ਫਿਰ ਬਾਅਦ ਚ ਜਿਹੜਾ ਕੁਛ ਬਣਿਆ ਜਦੋਂ ਗੁੜ ਬਣ ਗਿਆ ਉਦੋਂ ਲਾ ਲਾਂਗੇ। ਫਿਲਹਾਲ ਤਾਂ ਹਜੇ ਪੈਰ ਤੂੰ ਤੇ ਗੱਲ ਖੜੀ ਆ ਸਾਰੀ।
ਛੱਡ ਪਾ ਕੇ ਪੱਤੀ ਕਹੇ ਪੈ
ਇੱਧਰ ਦੇਖਾਂ ਦੇਖਦੇ ਨੇ।
ਆ ਗਏ ਇੱਧਰ ਸਾਡੇ ਤਜਰਬੇਕਾਰ ਮਿਸਤਰੀ।
ਆ ਤਾਂ ਤੂੰ ਫਸਿਆ ਕਰੂਗਾ, ਕੜਛਾ ਭਜਿਆ ਕਰੂਗਾ ਜਦੋਂ ਕੱਢਾਂਗੇ ਉਹ।
ਸਵਾ
ਉਹ ਜਾਂਦਾ ਉਹਨੂੰ ਘੁਮਾ ਆ ਸਿਰਾ ਜਿਹਾ ਚੱਕ, ਐਂ ਕਰ।
ਆਪਣਾ ਜਾਲ ਵੀ ਸਿੱਧਾ ਕਰਨ ਵਾਲਾ ਤੇਰੀ।
ਜਾਲ ਸਿੱਧਾ ਕਰਨ ਵਾਲਾ ਯਾਰ, ਫਲੜਿਆ ਜਿਹਾ ਪਿਆ ਵਾ।
ਜਾਂ ਨਹੀਂ ਮੈਂ ਉਹ ਇੱਟਾਂ ਇੱਟਾਂ ਖੜਦੀਆਂ ਹੁਣ ਉੱਥੇ, ਤੂੰ ਆਦਾ ਚੱਕੀ ਜਾਂਦਾ ਲਾਈ ਜਾਂਦਾ, ਇਹਨੂੰ ਤਾਂ ਚੱਲ ਪਿਆ ਰਹਿਣ ਦੇ ਉੱਤੇ, ਇੱਟਾਂ ਦੇ ਖੜ।
ਨਹੀਂ ਲੱਗ ਰਿਹਾ।
ਤੂੰ ਉੱਥੇ ਥੱਲੇ ਰੰਬਾ ਲਾ ਕੇ ਨਾ, ਹੁਣ ਟੱਕ ਲਾ ਕੇ ਰੰਬੇ ਦੇ ਐ ਐ ਲਾ ਮਿੱਟੀ ਉਹਨੂੰ। ਖੜ ਹੁਣ ਫਿਰ ਤੂੰ ਆਹੋ ਲਾ ਦੀ ਫਿਰ
ਮੈਨੂੰ ਨਾ ਪੈਣੇ ਜਣੀ।
ਇੱਟਾਂ ਤੇ ਲਾਉਣੀ ਹੈ ਮਿੱਟੀ ਹੁਣ?
ਨਹੀਂ ਨਹੀਂ ਇੱਟਾਂ ਦੇ ਨਹੀਂ ਆਏ ਤੇ ਆ ਦੇਖੋ ਘੋਲੜਾ ਜਿਹਾ ਹੋਇਆ
ਓਏ ਨਹੀਂ ਯਾਰ ਬਾਈ,
ਅੱਛਾ, ਉਹਦੇ ਵਿੱਚ
ਜਾਂ ਉਹਨੂੰ ਲਿਪ ਹੌਲੀ ਹੌਲੀ ਫਿਰ ਕਾਹਨੂੰ ਜਾਲੇ ਲਾਵੇ,
ਲਿਪਣਾ ਪੈਣਾ ਹੱਥ ਨਾਲ,
ਉਹਨੂੰ
ਲਿਪ ਹੱਥ ਨਾਲ ਲਿਪ ਤਾਂ
ਹੱਥ ਨਾਲ ਲਿਪ ਦੇ।
ਹਾਂ।
ਐ
ਇਹਨੂੰ ਨਹੀਂ ਨਹੀਂ
ਡੋਗਾ ਟੀਪ ਕਰਦੇ।
ਡੋਗੇ ਠੀਕ ਲਾਈ
ਆ ਘੋਲਣਾ ਜਿਹਾ ਚੰਗੀ ਤਰ੍ਹਾਂ ਕੱਢਤਾ ਪੂਰਾ ਚਮਕਦਾ ਪਿਆ ਏਦਾਂ।
ਮੈਂ ਕਹਿੰਦਾ ਭੱਜੇ ਫਿਰਨ ਭਲਾ ਭੱਜੇ ਫਿਰ ਭਲਾ ਦੀ।
ਬਾਵਾ ਕੱਢਿਆ ਹੋਇਆ ਵਾ, ਪੂਰਾ ਕੱਢਿਆ ਵਾ ਉੱਤੋਂ ਦੀ ਚੜ ਕੇ। ਇਹਨੂੰ ਵੀ ਕੱਲ੍ਹ ਨੂੰ ਫਿਰ ਪਲਾਸਟਰ ਕਰਨਾ ਆਪਾਂ।
ਮੈਂ ਤਸੱਲੀ ਕਰਾਈ ਆਇਆ ਨਾ।
ਹਾਂ ਹਾਂ ਡੋਗਾ ਟੀਪ ਕਰਦੇ ਹੁਣ, ਹੱਥ ਨਾਲ ਹੋ ਗਿਆ, ਠੰਡ ਲੱਗਣ ਲੱਗ ਗਈ।
ਹੋਰ
ਅੰਦਰ ਕਿਆ ਕਰ ਪੱਲੀ ਲਾ ਦੇ।
ਹਾਂ ਪਹਿਲਾਂ ਪਹਿਲਾਂ ਹੁਣ ਸਰ ਗਿਆ, ਪਹਿਲਾਂ ਪੱਲੀ ਪਾਈਏ ਆ, ਇਧਰੋਂ ਹਵਾ ਆਉਂਦੀ ਵਾਲੀ।
ਉਹ ਵਿਚਾਰੇ ਠੰਡ ਚ ਤੁਰੇ ਫਿਰਦੇ, ਆਪਾਂ ਪੱਲੀ ਆ।
ਉਹ ਤਾਂ ਹਿੱਲੇ ਹੋਏ ਆ ਪਿੰਦੇ ਹੋਣੀ, ਗੰਨਾ ਘਟਦੇ ਆ ਕਣੀਆਂ 'ਚ।
ਉਹਨਾਂ ਕੋ ਝੱਗਾ ਇੱਕ ਕੋਰ ਪਾ ਜਾਊ।
ਉਹ ਜਦ ਨੂੰ ਤਿਆਰੀ ਜੀ ਕਰਦੇ ਇੱਧਰ ਨੂੰ ਆਉਣ ਦੀ, ਉਹਨੂੰ ਕਣੀਆਂ ਹਟ ਜਾਂਦੀਆਂ।
ਰੱਬ ਵੀ ਦੇਖਦਾ ਵਾ, ਇਹ ਦੇਖਦੇ ਆ।
ਪਹਿਲਾਂ ਇਹ ਦੇਖਣ ਲੱਗ ਵੀ ਹਟਿਆ ਹਟਿਆ ਹਟਿਆ, ਜਦੋਂ ਤੁਰਦੇ ਆ ਇੱਧਰ ਨੂੰ ਉਹਨੂੰ ਕਣੀਆਂ ਹਟ ਜਾਂਦੀਆਂ।
ਮੇਡੀ ਹੋ ਰਹੀ ਇਹਨਾਂ ਨਾ।
ਹਾਂ ਹਵਾ ਚੱਲਦੀ ਆ ਪੂਰੀ ਫੁੱਲ। ਹੈਂ
ਤਾਂ ਚੱਕਣੀਆਂ
ਇੱਟਾਂ ਜਿੱਥੋਂ ਲਿਆਂਦੀਆਂ ਉੱਥੇ ਰੱਖਾਂਗੇ।
ਰੋਜ਼ ਰੋਜ਼ ਹਲੇ ਕੋਈ ਲੈ ਜਾਣੇ।
ਇੱਧਰੋਂ ਬਣ ਗਿਆ ਦੇਖ ਪੂਰਾ ਤੰਬੂ ਸਾਡਾ
ਅੱਛਾ ਜੀ, ਠੀਕ ਹੈ। ਆਪਾਂ ਇੱਥੇ ਐ ਕਰਦੀ ਆ, ਪੱਲੀਆਂ ਜਿਹੀਆਂ ਸਾਫ ਪਿਆ ਤੇ ਪਰਸੋਂ
ਐਨ ਉੱਚਾ। ਇੱਧਰਲੇ ਪਾਸੇ ਜਿੱਧਰ ਡਰਮ ਜਿਹਾ ਪਿਆ, ਇੱਧਰਲੇ ਪਾਸੇ ਬਾਲਣ ਰਹੂਗਾ, ਇੱਥੇ ਬਾਲਣ ਰੱਖਾਂਗੇ।
ਇੱਥੇ ਥੱਲੇ ਵਿਛਾ ਲਈਆਂ ਚੱਲ ਤੋਂ ਜਾਂ ਉਹ ਪੱਲੜ ਜਿਹੜਾ ਤੂੰ ਕਹਿੰਦਾ ਪਾਟਾ ਵਾਲਾ ਪਿਆ ਦੂਰਾ ਤੀਰਾ ਕਰਕੇ ਹਨਾ ਬਾਲਣ ਨੂੰ ਸੈੱਲ ਜਾਣ ਤੋਂ।
ਟੋਕ ਖੋਰੀ ਟੋਕ ਉੱਧਰ ਰੱਖਾਂਗੇ ਕਿਉਂਕਿ ਉੱਧਰੋਂ ਆਉਣੀ ਆ।
ਹਾਂਜੀ ਹਾਂਜੀ ਹਾਂਜੀ।
ਉੱਤੇ ਢੱਕਣ ਨੂੰ ਥੱਲੇ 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 ਵਸਾਇਆ ਤਾਂ ਹੋਇਆ ਸੀ ਅੱਗੇ ਪੱਲੜ ਦੇ ਇੱਕ।
ਨਹੀਂ ਆ ਬਾਲਣ ਨੂੰ ਸੈੱਲ ਥੱਲੇ ਉਹ ਕਾਗਜ਼ ਫਸਾਇਆ ਸੀ, ਉਹ ਕਾਗਜ਼ ਤਿਲਕਦਾ ਵਾ, ਕਾਗਜ਼ ਤੇ ਪੈਰ ਤਿਲਕਦਾ ਵਾ ਹਨਾ।
ਹੂੰ ਰੋਕਣਾ ਕਾਗਜ਼ ਨਹੀਂ, ਸੈੱਲ ਪੱਲੜ ਨੇ ਨਹੀਂ ਰੋਕਣੀ,
ਥੱਲੇ ਕਾਗਜ਼ ਫਸਾਵੇ ਨਾ ਕੰਮ ਡਬਲ ਕਰ ਦਿੰਦੇ।
ਦੂਰਾ ਕੋਟ ਕਰਨਾ ਪਊਗਾ। ਸਕੂਟਰੀ ਲਾਈ ਪਈ ਆ ਚਾਰਜ ਤੇ, ਆ ਪਿਆ ਸਮਾਨ, ਅਸੈਸਰੀ ਸਾਡੀ ਪਈ ਆ ਬਈ। ਪੀਪੇ ਪੂਪੇ ਧੋ ਕੇ ਰੱਖੇ ਪਏ ਆ ਸਾਰੇ, ਜਦੋਂ ਵਰਤਨੇ ਹੋਏ ਫੇਰ ਇੱਕ ਵਾਰੀ ਆਪਾਂ ਧੋ ਲੈਣੇ ਦੁਬਾਰੇ। ਸਾਰਾ ਸਮਾਨ ਹੁਣ ਤਾਂ ਧੋਤਾ ਹੀ ਹੋਇਆ ਤਕਰੀਬਨ। ਬਾਕੀ ਫਿਰ ਦਿਖਾਵਾਂਗੇ ਤੁਹਾਨੂੰ ਜਿੱਦਣ ਚਲਾਦਾ ਅਸੀਂ ਕੰਮ। ਬਸ ਮਾਲਕ ਮਿਹਰ ਰੱਖੇ, ਮੌਸਮ ਵਧੀਆ ਰਵੇ। ਪੰਦਰਾਂ ਦਿਨ ਮੌਸਮ ਪੂਰਾ ਐਨ ਕੰਡੇ ਤੇ ਚਾਹੀਦਾ ਜਮਾਂ। ਪੰਦਰਾਂ ਦਿਨਾਂ ਦਾ ਕੰਮ ਆ ਆਪਣਾ, ਫਿਰ ਨਿਬੇੜ ਦਾਂਗੇ। ਫਿਰ ਆਲੂਆਂ ਦੀ ਪਟਾਈ ਚੱਲ ਪੈਣੀ ਆ ਮਗਰ ਹੀ। ਜੇ ਮੌਸਮ ਖਰਾਬ ਹੋ ਗਿਆ ਫਿਰ ਵਿੱਚ ਹੀ ਪਟਾਈ ਕਰਨੀ ਪੈਣੀ ਆ, ਕਿਉਂਕਿ ਜੇ ਗੁੜ ਦਾ ਕੰਮ ਰਹਿ ਗਿਆ ਵਿੱਚ, ਬਾਲਣ ਬੁਲਣ ਬਾਹਲਾ ਗਿੱਲਾ ਹੋ ਜਾਂਦਾ, ਸਮਾਨ ਦਾ ਢੱਕ ਟਕਈਆ ਬਹੁਤ ਕਰਨਾ ਪੈਂਦਾ ਵਾ। ਹੁਣ ਪੰਦਰਾਂ ਦਿਨ ਪੂਰੀ ਫੁੱਲ ਡਿਊਟੀ ਰਹਿਣੀ ਆ ਆਪਣੀ, ਚੱਲੀ ਜਾਣਾ ਕੰਮ। ਉਹ ਇੱਧਰ ਕਮਾਦ ਆ ਸਾਹਮਣੇ, ਅੱਜ ਤਿੰਨ ਬੰਦੇ ਹੀ ਘੜਦੇ ਆ। ਜਦੋਂ ਚੱਲ ਪਿਆ ਕੰਮ ਫਿਰ ਨਾਲ ਦੀ ਨਾਲ ਬੰਦੇ ਵਧਾਵਾਂਗੇ ਕਮਾਦ ਘੜਨ ਨੂੰ। ਜੇ ਬਾਹਲਾ ਘੜਿਆ ਗਿਆ ਮੌਸਮ ਨੂੰ ਦੇਖ ਕੇ ਫਿਰ ਗੰਨਾ ਸੁੱਕੀ ਜਾਊਗਾ ਪਿਆ ਉੱਥੇ। ਇੱਧਰ ਵੀ ਸਫਾਈ ਹੋ ਗਈ। ਹੁਣ ਫਿਰ ਤੂੰ ਕਰੀ ਜਾਂਦਾ ਡੋਗਾ ਟੀਪ, ਚਾਰੇ ਪਾਸੇ ਕਰਦੀ ਹੁਣ। ਹੂੰ
ਕਰ ਦਿੰਦੇ ਹੀ ਕਰ ਦਿੰਦੇ।
ਹੂੰ ਇਹ ਜੇ ਕੰਮ ਤਾਂ ਰੱਬ ਦਾ ਵੇ ਤੈਨੂੰ, ਹਨਾ ਓਏ? ਊਂ ਵੀ ਤੂੰ ਮਿਸਤਰੀ ਆ, ਇੰਚੀਆਂ ਉੱਚੀਆਂ ਦਾ ਨੀ ਕਹਿੰਦਾ ਮੈਨੂੰ ਪਤਾ ਲੱਗਦਾ, ਇੰਚੀਆਂ ਉੱਚੀਆਂ ਊਂ ਤਾਂ ਮੈਂ ਚੱਕ ਦਿੰਦਾ ਫੱਟੇ। ਬੱਦਲ ਪੂਰਾ ਵਾ, ਨੀਲਾ ਨੀਲਾ ਸਮਾਨ ਹੋਇਆ ਪਿਆ ਬੱਦਲਾਂ ਦੇ ਨਾਲ। ਇੱਧਰ ਹਵਾ ਪੈਂਦੀ ਆ ਵਾਹਵਾ। ਇੱਥੋਂ ਦੀ ਆਵਾਂਗੇ ਵੀ ਅਸੀਂ ਗੰਨੇ ਲੈ ਕੇ। ਕਮਾਦ ਉਧਰੋਂ ਇਹ ਖਾਲ ਪਾ ਕੇ ਰੱਖਿਆ ਸੀ, ਕਿਉਂਕਿ ਕਣਕ ਨੂੰ ਪਾਣੀ ਲਾਉਣਾ ਪੈਣਾ ਵਾ ਵਿੱਚ ਦੀ, ਦਿਨ ਲੱਗ ਗਏ ਤਾਂ ਫਿਰ ਰਾਹ ਨਹੀਂ ਰਹਿਣਾ ਵਾ। ਇੱਥੋਂ ਆਪਾਂ ਖਾਲ ਪਹਿਲਾਂ ਹੀ ਉਸ ਪਲੈਨਿੰਗ ਤੇ ਰੱਖ ਕੇ ਪਾਇਆ ਸੀ, ਇਹਦੇ ਵਿੱਚ ਦੀ ਫਿਰ ਭਰੀਆਂ ਲੈ ਕੇ ਬੰਦੇ ਆਉਣਗੇ ਗੰਨਾ ਢੋਣ ਨੂੰ।
ਬਾਕੀ ਫਿਰ ਜਦੋਂ ਚੱਲ ਪਿਆ ਕੰਮ ਉਦੋਂ ਦਿਖਾਵਾਂਗੇ ਜੀ। ਠੀਕ ਆ ਜੀ, ਮਿਲਦੇ ਆ ਫਿਰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।